ਕੁਰਾਲੀ ਰੋਪੜ ਮਾਰਗ ਤੇ ਹੋਏ ਇੱਕ ਭਿਆਨਕ ਹਾਦਸੇ ਦੌਰਾਨ ਇੱਕ ਚਲਦੀ ਗੱਡੀ ਨੂੰ ਭਿਆਨਕ ਅੱਗ ਲੱਗ ਗਈ, ਜਿਸ 'ਚ ਸਵਾਰ ਦੋ ਸਵਾਰੀਆਂ ਬਾਲ-ਬਾਲ ਬਚ ਗਈਆਂ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਕੁਰਾਲੀ ਬਾਈਪਾਸ ਨਜ਼ਦੀਕ ਪਿੰਡ ਪਟਿਆਲਾ ਨਜ਼ਦੀਕ ਇੱਕ ਹਿਮਾਚਲ ਦੀ ਗੱਡੀ, ਜੋ ਕਿ ਚੰਡੀਗੜ੍ਹ ਤੋਂ ਰੋਪੜ ਵੱਲ ਜਾ ਰਹੀ ਸੀ, ਉਸ ਨੂੰ ਅਚਾਨਕ ਚਲਦੀ ਨੂੰ ਅੱਗ ਲੱਗ ਗਈ। ਚਾਲਕ ਨੇ ਤੁਰੰਤ ਬ੍ਰੇਕਾਂ ਵਾਲੇ ਸਾਈਡ 'ਤੇ ਗੱਡੀ ਕਰਕੇ ਛਾਲਾਂ ਮਾਰ ਦਿੱਤੀਆਂ। ਪੂਰੀ ਅੱਗ ਗੱਡੀ ਨੇ ਲਪੇਟ ਵਿੱਚ ਲੈ ਲਿਆ। ਭਾਂਬੜ ਉੱਚੀ ਉੱਚੀ ਮਚਣ ਲੱਗ ਪਏ। ਕੁਝ ਸਮੇਂ ਬਾਅਦ ਫਾਇਰ ਬ੍ਰਿਗੇਡ ਆਈ। ਜਦੋਂ ਤੱਕ ਫਾਇਰ ਬ੍ਰਿਗੇਡ ਮੌਕੇ ਤੇ ਪੁੱਜੀ, ਉਸ ਸਮੇਂ ਗੱਡੀ ਚੱਲ ਕੇ ਪੂਰੀ ਤਰ੍ਹਾਂ ਸੁਆਹ ਹੋ ਗਈ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਭਿਆਨਕ ਤਸਵੀਰਾਂ।
ਪੁਲਿਸ ਪਾਸ ਨੂੰ ਕਰਿਆ ਫੋਨ।
ਮੈਂ ਤਾਂ ਐਡੀ ਤੋਂ ਗੱਲ ਨਹੀਂ, ਉੱਧਰ ਨੂੰ ਜਾ ਕੇ ਬਣਾ ਲਵੇ ਵੀਡੀਓ ਤਾਂ ਬੰਦਾ।
ਹਾਂ, ਇਹ ਪ੍ਰੈਸ। ਇਹ ਕੁਰਾਲੀ ਬਾਈਪਾਸ ਪਟਿਆਲਾ ਕੋਲ ਜਿੱਥੇ ਪੁਲ ਬਣਦਾ ਨਾ, ਉੱਥੇ ਅੱਗ ਲੱਗੀ ਹੈ ਗੱਡੀ ਨੂੰ। ਹੋਂਡਾ ਵਾਲਿਆਂ ਦੀ ਅਮੇਜ਼ ਗੱਡੀ ਹੈ ਇਹ।
ਨਾ ਨਾ, ਫੋਰਡ ਫੀਗੋ ਆ।
ਨਹੀਂ, ਸੌਰੀ, ਫੋਰਡ ਫੀਗੋ, ਫੋਰਡ ਫੀਗੋ ਹੈ। HR number ਹੈ HR 05 AB 8790, HR 05 AB 8790 ਇਹ ਗੱਡੀ ਹੈ।
8790।
ਉਹ ਬਲਾਸਟ ਹੋਣੀ ਆ, ਇਹ ਪੈਟਰੋਲ ਕਾਰ ਆ, ਟੈਂਕੀ ਬਲਾਸਟ ਹੋਣੀ ਆ ਇਹਦੀ।
ਚੰਡੀਗੜ੍ਹ ਰੋਡ ਤੇ ਹੈ ਭਾਈ। ਫਾਇਰ ਬ੍ਰਿਗੇਡ ਵਾਲੇ ਆ ਗਏ। ਫਾਇਰ ਬ੍ਰਿਗੇਡ ਗੱਡੀਆਂ ਨੂੰ ਅੱਗ ਬੁਝਾ ਰਹੀ ਗੱਡੀਆਂ ਨੂੰ। ਫਾਇਰ ਬ੍ਰਿਗੇਡ ਆ ਗਈ, ਲੱਗੇ ਹੋਏ ਫਾਇਰ ਬ੍ਰਿਗੇਡ ਵਾਲੇ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ।